ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to my another vlog। ਤੇ ਅੱਜ ਦਾ ਜਿਹੜਾ ਵਲੌਗ ਆ, ਇੱਕ ਨਾਰਮਲ ਆ ਤੇ ਇੱਕ ਗੇਮਿੰਗ ਦੇ ਆ। ਤੇ ਫਿਲਹਾਲ ਆਪਾਂ ਜਿਹੜਾ ਆ ਵਲੌਗਿੰਗ ਜਿਹੜੀ ਆ ਅੱਜ ਉਹ ਵੀ ਹੈਗੀ ਆ ਤੇ ਗੇਮਿੰਗ ਵੀ ਹੈਗੀ ਆ। ਤੇ ਬਾਕੀ ਤੁਸੀਂ ਵੇਖੋ ਅੱਜ ਗੇਮਿੰਗ ਦਾ ਐਕਸਪੀਰੀਅੰਸ, ਤੇ ਬਾਕੀ ਤੁਹਾਨੂੰ ਮੈਂ ਵਿਖਾਉਣਾ ਆ ਗੇਮਿੰਗ ਦਾ ਵੀ ਥੋੜਾ ਪਤਾ ਕਿੱਦਾਂ ਦਾ ਹੁੰਦਾ ਹਿਸਾਬ ਕਿਤਾਬ। ਤੇ ਬਾਕੀ ਪ੍ਰੀਟੀ ਮੱਚ ਇਦਾਂ ਦਾ ਹੀ ਹੈ। ਤੇ ਬਾਕੀ ਤੁਹਾਨੂੰ ਮੈਂ ਵਿਖਾਉਣਾ ਮੇਰਾ ਗੇਮਿੰਗ ਸੈਟਅਪ ਤੇ ਕਿੱਦਾਂ ਦੀ ਗੇਮ ਹੁੰਦੀ ਆ ਤੇ ਉਹ ਤੇ ਇਦਾਂ ਦਾ ਹੀ ਆ, ਤੇ ਤੁਹਾਨੂੰ ਮੈਂ ਵਿਖਾਉਣਾ। ਸੋ ਇਦਾਂ ਦਾ ਮੇਰਾ ਕੋਈ ਗੇਮਿੰਗ ਸੈਟਅਪ ਆ। ਤੇ ਅੱਜ ਆਪਾਂ ਜਿਹੜੀ ਗੇਮ ਖੇਡਣ ਦੇ ਆ, ਤੁਹਾਨੂੰ ਪਤਾ ਹੀ ਹੋਣਾ, G T A five ਕੁਛ। ਨਾਲੇ ਇਦਾਂ ਦਾ ਮੇਰਾ ਗੇਮਿੰਗ ਸੈਟਅਪ ਆ, ਵੇਖ ਸਕਦੇ ਆ ਸਾਹਮਣੇ ਮੈਂ ਪਿਕਚਰਸ ਲਾਈਆਂ ਆ ਤੇ ਜਿੱਦਾਂ ਫੋਟੋਗ੍ਰਾਫੀ ਕਹਿ ਸਕਦੇ ਆ ਤੁਸੀਂ, ਇੱਦਾਂ ਪੋਸਟਰਸ ਆ, ਥੱਲੇ ਪੈਡਲ ਸ਼ਿਫਟਰਸ, ਰੇਸ, ਬ੍ਰੇਕ ਤੇ ਕਲਚ। ਤੇ ਬਾਕੀ ਇਦਾਂ ਦਾ ਆ ਸਟੀਅਰਿੰਗ ਵੀਲ ਆਇਆ ਮੇਰਾ ਗੀਅਰ ਬਾਕਸ, ਜਿੱਦਾਂ ਗੇਅਰ ਮੈਨੂਅਲ ਵਾਸਤੇ ਆਇਆ ਮੇਰਾ ਪੀਸੀ, ਉਹ ਆ ਮੇਰਾ ਮੋਨੀਟਰ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੋਣਾ। ਬਾਕੀ ਆ ਮੇਰਾ ਮਾਊਸ ਪਿਆ ਆ ਕੁਛ ਜਿੱਦਾਂ ਇਸ ਟਾਈਪ ਨਾਲ ਰੱਖ ਕੇ ਤੇ ਗ੍ਰਿਪ ਵਾਸਤੇ। ਬਾਕੀ ਆ ਕੀਬੋਰਡ ਆ, ਮੇਰਾ ਕੰਟਰੋਲਰ ਆ। ਜ਼ਿਆਦਾਤਰ ਮੈਂ ਆ ਤੁਹਾਨੂੰ ਪਤਾ ਹੀ ਹੋਣਾ, ਇਹ ਜਿੱਦਾਂ ਕਈ ਗੇਮਰ ਇਦਾਂ ਹੀ ਕਰਦੇ ਆ ਵੀ ਕੰਟਰੋਲਰ ਰੱਖਿਆ ਹੁੰਦਾ ਆ ਵੀ ਜਿੱਦਾਂ ਗੇਮ ਖੇਡਣ ਵਾਸਤੇ, ਬਾਕੀ ਕਈ ਕੀਬੋਰਡ ਵੀ ਯੂਜ਼ ਕਰਦੇ ਆ। ਤੇ ਬਾਕੀ ਚਲੋ ਤੁਹਾਨੂੰ ਹੁਣ ਗੇਮ 'ਚ ਵਿਖਾਉਂਦੇ ਆ ਕੀ ਹਿਸਾਬ ਕਿਤਾਬ ਹੈ। ਫਿਲਹਾਲ ਹੁਣ ਮੈਂ ਖੇਡਣ ਲੱਗਾ ਗੇਮ, ਤੇ ਤੁਸੀਂ ਵੇਖੋ ਕਿੱਦਾਂ ਖੇਡੀ ਦੀ ਆ। ਫਿਲਹਾਲ ਮੈਂ ਗੱਡੀ ਮੰਗਾ ਲਈ ਆ ਇੱਕ ਰੇਂਜ ਰੋਵਰ, ਤੇ ਬਾਕੀ ਤੁਸੀਂ ਵੇਖ ਸਕਦੇ ਆ ਜਿੱਦਾਂ ਤੇ ਮੈਨੂੰ ਥੋੜਾ ਜਿੱਦਾਂ ਵਿਖਾਉਣਾ ਪੈਂਦਾ ਆ, ਕਿਉਂਕਿ ਹੁਣ ਜਿੱਦਾਂ ਪਾਣੀ ਵਾਸਤੇ ਵੀ ਤੇ ਉਹ ਸਾਰਾ ਕੁਛ ਜਿੱਦਾਂ ਪਾਣੀ ਵੀ ਆ ਇੱਥੇ ਵੇਖੋ ਤੁਸੀਂ ਜਿੱਦਾਂ ਸਮੁੰਦਰ ਸਮੁੰਦਰ। ਤੇ ਆ ਆਪਣੀ ਗੱਡੀ ਆ ਗਈ, ਤੁਸੀਂ ਤੁਹਾਨੂੰ ਮੈਂ ਵਿਖਾ ਦੇਣਾ। ਬਾਕੀ ਇਹ ਆਖ ਦਿੰਦੇ ਆ ਜਿੱਦਾਂ ਰੇਂਜ ਰੋਵਰ, ਜਿੱਦਾਂ ਉਹਦੀ ਕਾਪੀ ਕਹਿ ਲਓ, ਜਿੱਦਾਂ ਕਾਪੀ ਤੋਂ ਕਾਪੀ ਨਹੀਂ ਨਾ ਕਰ ਸਕਦੇ, ਪਰ ਹੈਗੀ ਉਹੀ ਆ ਆਟੋਬਾਇਓਗ੍ਰਾਫੀ। ਤੇ ਫਿਲਹਾਲ ਆਪਾਂ ਬਹਿ ਗਏ ਆ ਤੇ ਹੁਣ ਆਪਾਂ ਚੱਲਦੇ ਆ ਕਿਸੇ ਨਾ ਕਿਸੇ ਬੰਨੇ। ਤੁਹਾਨੂੰ ਹੋਰ ਵੀ ਚੀਜ਼ਾਂ ਵਿਖਾਉਣਾ ਵਾ ਤੇ ਮੈਂਸ਼ਨ ਵਿਖਾਉਣਾ ਤੁਹਾਨੂੰ ਮੈਂ ਆਪਣਾ। ਤੇ ਬਾਕੀ ਆ ਜਾਓ ਫਿਰ ਵੇਖਦੇ ਆ ਆਪਾਂ ਕੀ ਕੀ ਚੀਜ਼ਾਂ ਹੈ। ਤੇ ਆ ਗਏ ਆ ਫਿਲਹਾਲ ਆਪਾਂ ਰੋਡ ਤੇ। ਤੇ ਹੁਣ ਜਿੱਦਾਂ ਆਪਾਂ ਚੱਲੇ ਆ ਆਪਣੇ ਮੈਂਸ਼ਨ ਤੇ ਮੇਰੇ ਤੇ, ਜਿੱਦਾਂ ਮੇਰਾ ਇੱਥੇ ਇੱਕ ਮੈਂਸ਼ਨ ਵੀ ਆ ਗੇਮ 'ਚ, ਤੇ ਉੱਥੇ ਜਾ ਕੇ ਤੇ ਜਿੱਦਾਂ ਤੁਹਾਨੂੰ ਵਿਖਾਉਣਾ ਕੀ ਹਿਸਾਬ ਕਿਤਾਬ ਆ ਤੇ ਕਿੱਦਾਂ ਦਾ ਹੁੰਦਾ ਆ ਸਾਰਾ।
ਜਿੱਦਾਂ ਹਿਸਾਬ ਕਿਤਾਬ ਤੇ ਉੱਥੇ ਜਾ ਕੇ ਵੇਖੋ ਤੁਸੀਂ। ਬਾਕੀ ਇਦਾਂ ਦਾ ਹੁੰਦੀ ਜਿੱਦਾਂ ਗੇਮ ਰੀਅਲ ਹੁੰਦੀ ਹੈ ਇੱਕ ਹਿਸਾਬ ਦੀ, ਜਿੱਦਾਂ G T A five ਤੇ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਹੀ ਹੋਣੀ ਹੈ ਜਿੱਦਾਂ ਆਲਮੋਸਟ ਆਲਮੋਸਟ। ਬਾਕੀ ਜਾਂ ਨਹੀਂ ਪਤਾ, ਜਿੱਦਾਂ ਇਹਦਾ ਨਾਂ ਆ G T A five, ਇਹਦੀ ਫੁੱਲ ਫਾਰਮ ਹੈ ਜਿੱਦਾਂ ਗ੍ਰੈਂਡ ਥ੍ਰਿਫਟ ਆਟੋ ਵੀ ਜਿੱਦਾਂ ਫਾਈਵ। ਤੇ ਇਹ ਗੇਮ ਹੈ ਜਿੱਦਾਂ ਰੀਅਲ, ਤੇ ਇਹਦੇ 'ਚ ਜਿੱਦਾਂ ਤੁਸੀਂ ਮਲਟੀਪਲੇਅਰ ਕਰ ਸਕਦੇ ਆ, ਜਿੱਦਾਂ ਆਨਲਾਈਨ ਵਰਜਨ, ਆਫਲਾਈਨ ਸਟੋਰੀ। ਜਿੱਦਾਂ ਇੱਕ ਸਟੋਰੀ ਮੋਡ ਹੁੰਦਾ ਆ, ਉਹਦੇ 'ਚ ਤੁਹਾਨੂੰ ਸਟੋਰੀ ਕੰਪਲੀਟ ਕਰਨੀ ਹੁੰਦੀ ਆ, ਜਿੱਦਾਂ ਫਰੈਂਕਲਿਨ, ਮਾਈਕਲ, ਟਰੈਵਰ, ਤੇ ਉਹਦੇ ਨਾਲ ਜਿੱਦਾਂ ਤੁਸੀਂ ਮਿਸ਼ਨਸ ਕਰਨੇ ਹੁੰਦੇ ਆ ਤੇ ਕੰਪਲੀਟ ਕਰਕੇ ਤੁਹਾਡੀ ਸਟੋਰੀ ਕੰਪਲੀਟ ਹੋ ਜਾਂਦੀ ਆ। ਤੇ ਆਨਲਾਈਨ ਵਰਜਨ 'ਚ ਜਿੱਦਾਂ ਤੁਸੀਂ ਆਪਣੇ ਫਰੈਂਡਸ ਦੇ ਨਾਲ ਖੇਡ ਸਕਦੇ ਆ। ਤੇ ਬੇਸਿਕਲੀ ਇਦਾਂ ਦਾ ਹੀ ਹੁੰਦਾ ਜਿੱਦਾਂ, ਬਾਕੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਕੀ ਕੀ ਹੁੰਦਾ ਗੇਮਾਂ 'ਚ, ਬਾਕੀ ਤੇ ਉਹੀ ਆ। ਤੇ ਜਿੱਦਾਂ ਲੜਾਈ ਕਰਦੇ ਆ ਇੱਥੇ, ਪਰ ਆਪਾਂ ਫਿਲਹਾਲ ਦੂਰ ਹੀ ਰਹਾਂਗੇ ਕਿਉਂਕਿ I don't like it. ਤੇ ਫਿਲਹਾਲ ਵੇਖੋ ਤੁਸੀਂ, ਜਿੱਦਾਂ ਵੈਪਨਸ ਹੁੰਦੇ ਆ ਹਰ ਇੱਕ ਪਲੇਅਰ ਕੋਲ, ਜਿੱਦਾਂ ਲੈਣੇ ਪੈਂਦੇ ਆ, ਤੇ ਮੇਰੇ ਕੋਲ ਵੀ ਹੈਗੇ ਆ, ਪਰ ਜਿੱਦਾਂ ਜ਼ਿਆਦਾ ਕੋਈ ਵੇਰਾ ਤੇ ਫਿਰ ਕਰਨਾ ਪੈਂਦਾ ਤੇ ਮਿਸ਼ਨਸ ਵਾਸਤੇ ਫॉर ਸ਼ੋਰ। ਤੇ ਆਹ ਆਪਾਂ ਆ ਗਏ ਆ ਫਿਲਹਾਲ ਇੱਕ ਮੈਂਸ਼ਨ ਤੇ ਆਪਣੇ ਤੇ, ਤੇ ਮੈਂ ਗੱਡੀ ਇੱਥੇ ਲਾ ਦੇਣੀ ਆ, ਤੇ ਕੋਈ ਨਾ ਕੋਈ ਸਿਕਿਉਰਿਟੀ ਵਾਲੇ ਨੇ ਆ ਕੇ ਤੇ ਗੱਡੀ ਆਪਣੀ ਪਾਰਕ ਕਰ ਦੇਣੀ ਆ ਮੇਰੀ। ਬਾਕੀ ਹਮ, ਆਪਾਂ ਜਾਣਾ ਫਰਸਟ ਫਲੋਰ, ਤੇ ਬਾਕੀ ਤੁਹਾਨੂੰ ਵੇਖੋ ਤੁਸੀਂ, ਬਾਕੀ ਦੇ ਇਦਾਂ ਦਾ ਕੁਝ ਹੁੰਦਾ ਹੈ ਏਰੀਆ। ਤੇ ਪਿਛਲੀ ਸਾਈਡ ਤੇ ਆ ਜਿਮ, ਤੇ ਉੱਥੇ ਜਿੱਦਾਂ ਵਰਕਆਊਟ ਕਰ ਸਕਦੇ ਤੁਸੀਂ। ਆ ਇੱਥੇ ਆ A I assistant, ਤੇ ਇਹਦੇ ਤੋਂ ਤੁਸੀਂ ਜੋ ਮਰਜ਼ੀ ਜਿੱਦਾਂ ਸਰਵਿਸ ਲੈ ਸਕਦੇ। ਕੋਈ ਤੁਹਾਨੂੰ ਲੋੜ ਆ ਜਿੱਦਾਂ ਡਿਮ ਲਾਈਟ, ਕੋਈ ਲਾਈਟ ਕਰਨੀ ਘੱਟ, ਕੋਈ ਇੱਥੇ ਜਿੱਦਾਂ ਇੱਕ ਪੋਡੀਅਮ ਆ, ਗੱਡੀ ਖੜੀ ਕਰ ਸਕਦੇ ਜਿੱਦਾਂ ਮੈਂ ਕੀਤੀ ਆ, ਤੇ ਉਹ ਹਿਸਾਬ ਕਿਤਾਬ ਹੁੰਦਾ। ਤੇ ਬਾਕੀ ਇੱਥੇ ਜਿੱਦਾਂ ਮੂਵੀ ਥੀਏਟਰ ਆ, ਤੇ ਬਾਕੀ ਇਦਾਂ ਦਾ ਕੁਝ ਹੁੰਦਾ ਆ। ਤੇ ਫਿਲਹਾਲ ਮੈਂ ਤੁਹਾਨੂੰ ਜਿੱਦਾਂ ਥੋੜਾ ਬਹੁਤਾ ਬੈਕ ਸਾਈਡ ਤੇ ਵਿਖਾ ਦਿੰਦਾ। ਆ ਰੂਮ ਆ, ਬਾਕੀ ਇਦਾਂ ਦਾ। ਤੇ ਇੱਧਰ I think ਕਲੋਜ਼ਟ, ਤੇ ਆ ਆ I think ਯਪ ਬਾਥਰੂਮ, ਤੇ ਬਾਕੀ ਇਦਾਂ ਦਾ ਆ, ਵੇਖ ਸਕਦੇ ਹੋ ਤੁਸੀਂ। ਤੇ ਬਾਕੀ ਹੋਰ ਵੀ ਤੁਹਾਨੂੰ ਕੁੱਖ ਵਿਖਾ ਦਿੰਦੇ ਆ। ਜਿੱਦਾਂ ਹੁਣ ਆਪਾਂ ਜਿਮ ਵਾਲੇ ਆਊਟਫਿਟ ਪਾਉਣ ਲੱਗਾ ਮੈਂ, ਤੇ ਫਿਰ ਤੁਹਾਨੂੰ ਜਿਮ ਵੀ ਥੋੜੀ ਬਹੁਤੀ ਕਰਕੇ ਵਿਖਾਉਂਦੇ ਆ। Let me find the thing, ਕਿਹੜੀ ਪਾਵਾਂ। ਅਮ, Let's go with this one. ਜਿੱਦਾਂ ਇਹਦੇ ਨਾਲ ਚੱਲਦੇ ਆ ਫਿਲਹਾਲ ਆਪਾਂ ਤੇ ਜਿਮ ਕਰਕੇ ਵਾਪਸ ਫੇਰ ਆਪਾਂ ਸੂਟ 'ਚ ਹੀ। ਜਿੱਦਾਂ ਸੂਟ ਐਜ਼ ਅ ਲਾਈਕ ਤੁਹਾਨੂੰ ਪਤਾ ਆ ਵੀ ਥੋੜਾ ਪ੍ਰੋਫੈਸ਼ਨਲ ਲੱਗਦਾ ਬੰਦਾ, ਵੀ ਸੂਟ ਦੇ ਨਾਲ ਜਿੱਦਾਂ ਟੌਰ ਜ਼ਿਆਦੀ ਆ ਪਲੇਅਰ ਦੀ। ਬਾਕੀ ਤੇ ਕਈ ਤੁਹਾਨੂੰ ਪਤਾ ਹੀ ਆ ਪਲੇਅਰਾਂ ਕੋ ਜਿੱਦਾਂ ਬਹੁਤ ਹੀ ਉਹ ਰਹਿੰਦੇ ਆ। ਤੇ ਬਾਕੀ ਮਾਰਿਓ ਫਿਰ ਤੁਹਾਨੂੰ ਥੋੜੇ ਬਹੁਤੇ ਪੁਸ਼ਅਪਸ ਕਰਕੇ ਵਿਖਾਉਂਦੇ ਆ ਗੇਮ 'ਚ। ਤੇ ਬਾਕੀ ਇੱਧਰ ਚੈੱਕ ਕਰੋ ਤੁਸੀਂ, ਟੈਟੂ ਵਾਹਵਾ ਬਣਾਏ ਮੈਂ ਜਿੱਦਾਂ, ਤੇ ਬਾਕੀ ਤੁਸੀਂ ਵੇਖ ਹੀ ਸਕਦੇ ਆ। ਤੇ ਬਾਕੀ ਸ਼ਾਇਦ ਮੈਂ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸਿਓ ਤੁਹਾਨੂੰ ਕਿਹੜਾ ਜ਼ਿਆਦਾ ਬੈਟਰ ਲੱਗਦਾ ਆ, ਗੇਮਿੰਗ ਵਲੌਗਸ ਜਾਂ ਡੇਲੀ ਜਿੱਦਾਂ ਘੁੰਮਣ ਫਿਰਨ ਵਾਲੇ ਵਲੌਗਸ, ਦੱਸ ਦਿਓ ਤੁਸੀਂ। ਬਾਕੀ ਮੈਂ ਹੋ ਸਕਦਾ ਫਿਰ ਗੇਮਿੰਗ ਵੱਲ ਵੀ ਥੋੜਾ ਬਹੁਤਾ ਮੂਵ ਕਰਾਂ। ਤੇ ਬਾਕੀ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸ ਦਿਓ ਜਿਹੜਾ ਤੁਹਾਨੂੰ ਬੈਟਰ ਲੱਗੇਗਾ, ਤੇ ਆਪਾਂ ਉੱਧਰ ਹੀ ਥੋੜਾ ਜ਼ਿਆਦਾ ਧਿਆਨ ਦੇਵਾਂਗੇ। ਬਾਕੀ ਤੁਸੀਂ ਦੱਸ ਦਿਓ ਮੈਨੂੰ ਕਮੈਂਟ ਬਾਕਸ 'ਚ, ਤੇ ਫਿਰ ਬਣੇ ਰਹੋ ਤੁਸੀਂ, ਦੋਵੇਂ ਵਲੌਗ ਵੇਖਿਓ, ਤੁਹਾਨੂੰ ਮੈਨੂੰ ਪਤਾ ਆ ਸ਼ੋਰ ਪਸੰਦ ਹੀ ਆਉਣਗੇ। ਤੇ ਚਲੋ ਫਿਰ ਤੁਹਾਨੂੰ ਮੈਂ ਮਿਲਦਾ ਆ ਸਵੇਰੇ ਇੱਕ ਹੋਰ ਨਵੇਂ ਵਲੌਗ ਦੇ ਨਾਲ, ਤੇ ਹੋ ਸਕਦਾ ਮੈਂ ਗੇਮਿੰਗ ਵੀ ਪਾਵਾਂ ਜਾਂ ਤੁਹਾਨੂੰ ਲਾਈਕ ਲੱਗਾ ਤੇ। ਤੇ ਫਿਰ ਵੇਖਦੇ ਹਾਂ ਸਵੇਰੇ। ਚਲੋ ਸਹੀ ਹੈ ਸਾਰਿਆਂ ਨੂੰ।